ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ। ਸਰਕਾਰ ਸਾਫ਼ ਸਫਾਈ ਦੇ ਦਾਅਵੇ ਕਰਦੀ ਹੈ, ਪਰ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੱਲੂਆਣਾ ਦੇ ਹਲਕਾ ਅਧੀਨ ਪੈਂਦੇ ਵਡਿਆਮ ਢੀਂਗਰਾਵਾਲੀ ਦਲਮੀਰ ਖੇੜਾ ਦੇ ਇਲਾਕੇ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਪਾਣੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਮਾਮਲਾ ਇਸ ਕਦਰ ਵਿਗੜ ਗਿਆ ਕਿ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਇਹ ਤਸਵੀਰਾਂ ਬੱਲੂਆਣਾ ਹਲਕਾ ਦੇ ਪਿੰਡ ਵਰਿਆਮ ਢੀਂਗਾਵਾਲੀ ਦਲਮੀਰ ਖੇੜਾ ਦੇ ਇਲਾਕੇ 'ਚ ਹੈ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਕਲੇਸ਼ ਹੋ ਗਿਆ ਤੇ ਇਹਨਾਂ ਦਾ ਕਹਿਣਾ ਸੀ ਕਿ ਪਾਣੀ ਕੱਢੋ, ਅਸੀਂ ਇਸ ਵਿੱਚ ਫਸੇ ਪਏ ਆ। ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ। ਸਰਕਾਰ ਸਾਫ਼ ਸਫਾਈ ਦੇ ਦਾਅਵੇ ਕਰਦੀ ਹੈ, ਪਰ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੱਲੂਆਣਾ ਦੇ ਹਲਕਾ ਅਧੀਨ ਪੈਂਦੇ ਵਡਿਆਮ ਢੀਂਗਰਾਵਾਲੀ ਦਲਮੀਰ ਖੇੜਾ ਦੇ ਇਲਾਕੇ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਪਾਣੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਮਾਮਲਾ ਇਸ ਕਦਰ ਵਿਗੜ ਗਿਆ ਕਿ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਇਹ ਤਸਵੀਰਾਂ ਬੱਲੂਆਣਾ ਹਲਕਾ ਦੇ ਪਿੰਡ ਵਰਿਆਮ ਢੀਂਗਾਵਾਲੀ ਦਲਮੀਰ ਖੇੜਾ ਦੇ ਇਲਾਕੇ 'ਚ ਹੈ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਕਲੇਸ਼ ਹੋ ਗਿਆ ਤੇ ਇਹਨਾਂ ਦਾ ਕਹਿਣਾ ਸੀ ਕਿ ਪਾਣੀ ਕੱਢੋ, ਅਸੀਂ ਇਸ ਵਿੱਚ ਫਸੇ ਪਏ ਆ। ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ। ਸਰਕਾਰ ਸਾਫ਼ ਸਫਾਈ ਦੇ ਦਾਅਵੇ ਕਰਦੀ ਹੈ, ਪਰ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੱਲੂਆਣਾ ਦੇ ਹਲਕਾ ਅਧੀਨ ਪੈਂਦੇ ਵਡਿਆਮ ਢੀਂਗਰਾਵਾਲੀ ਦਲਮੀਰ ਖੇੜਾ ਦੇ ਇਲਾਕੇ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਪਾਣੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਮਾਮਲਾ ਇਸ ਕਦਰ ਵਿਗੜ ਗਿਆ ਕਿ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਇਹ ਤਸਵੀਰਾਂ ਬੱਲੂਆਣਾ ਹਲਕਾ ਦੇ ਪਿੰਡ ਵਰਿਆਮ ਢੀਂਗਾਵਾਲੀ ਦਲਮੀਰ ਖੇੜਾ ਦੇ ਇਲਾਕੇ 'ਚ ਹੈ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਕਲੇਸ਼ ਹੋ ਗਿਆ ਤੇ ਇਹਨਾਂ ਦਾ ਕਹਿਣਾ ਸੀ ਕਿ ਪਾਣੀ ਕੱਢੋ, ਅਸੀਂ ਇਸ ਵਿੱਚ ਫਸੇ ਪਏ ਆ। ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ। ਸਰਕਾਰ ਸਾਫ਼ ਸਫਾਈ ਦੇ ਦਾਅਵੇ ਕਰਦੀ ਹੈ, ਪਰ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੱਲੂਆਣਾ ਦੇ ਹਲਕਾ ਅਧੀਨ ਪੈਂਦੇ ਵਡਿਆਮ ਢੀਂਗਰਾਵਾਲੀ ਦਲਮੀਰ ਖੇੜਾ ਦੇ ਇਲਾਕੇ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਪਾਣੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਮਾਮਲਾ ਇਸ ਕਦਰ ਵਿਗੜ ਗਿਆ ਕਿ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਇਹ ਤਸਵੀਰਾਂ ਬੱਲੂਆਣਾ ਹਲਕਾ ਦੇ ਪਿੰਡ ਵਰਿਆਮ ਢੀਂਗਾਵਾਲੀ ਦਲਮੀਰ ਖੇੜਾ ਦੇ ਇਲਾਕੇ 'ਚ ਹੈ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਕਲੇਸ਼ ਹੋ ਗਿਆ ਤੇ ਇਹਨਾਂ ਦਾ ਕਹਿਣਾ ਸੀ ਕਿ ਪਾਣੀ ਕੱਢੋ, ਅਸੀਂ ਇਸ ਵਿੱਚ ਫਸੇ ਪਏ ਆ। ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ। ਸਰਕਾਰ ਸਾਫ਼ ਸਫਾਈ ਦੇ ਦਾਅਵੇ ਕਰਦੀ ਹੈ, ਪਰ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੱਲੂਆਣਾ ਦੇ ਹਲਕਾ ਅਧੀਨ ਪੈਂਦੇ ਵਡਿਆਮ ਢੀਂਗਰਾਵਾਲੀ ਦਲਮੀਰ ਖੇੜਾ ਦੇ ਇਲਾਕੇ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਪਾਣੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਮਾਮਲਾ ਇਸ ਕਦਰ ਵਿਗੜ ਗਿਆ ਕਿ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਇਹ ਤਸਵੀਰਾਂ ਬੱਲੂਆਣਾ ਹਲਕਾ ਦੇ ਪਿੰਡ ਵਰਿਆਮ ਢੀਂਗਾਵਾਲੀ ਦਲਮੀਰ ਖੇੜਾ ਦੇ ਇਲਾਕੇ 'ਚ ਹੈ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਕਲੇਸ਼ ਹੋ ਗਿਆ ਤੇ ਇਹਨਾਂ ਦਾ ਕਹਿਣਾ ਸੀ ਕਿ ਪਾਣੀ ਕੱਢੋ, ਅਸੀਂ ਇਸ ਵਿੱਚ ਫਸੇ ਪਏ ਆ। ਲਗਾਤਾਰ ਪੰਜਾਬ ਦੇ ਵਿੱਚ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ। ਸਰਕਾਰ ਸਾਫ਼ ਸਫਾਈ ਦੇ ਦਾਅਵੇ ਕਰਦੀ ਹੈ, ਪਰ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੱਲੂਆਣਾ ਦੇ ਹਲਕਾ ਅਧੀਨ ਪੈਂਦੇ ਵਡਿਆਮ ਢੀਂਗਰਾਵਾਲੀ ਦਲਮੀਰ ਖੇੜਾ ਦੇ ਇਲਾਕੇ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਪਾਣੀ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਤੇ ਮਾਮਲਾ ਇਸ ਕਦਰ ਵਿਗੜ ਗਿਆ ਕਿ ਪੁਲਿਸ ਨੂੰ ਮੌਕੇ ਤੇ ਆਉਣਾ ਪਿਆ। ਇਹ ਤਸਵੀਰਾਂ ਬੱਲੂਆਣਾ ਹਲਕਾ ਦੇ ਪਿੰਡ ਵਰਿਆਮ ਢੀਂਗਾਵਾਲੀ ਦਲਮੀਰ ਖੇੜਾ ਦੇ ਇਲਾਕੇ 'ਚ ਹੈ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਕਲੇਸ਼ ਹੋ ਗਿਆ ਤੇ ਇਹਨਾਂ ਦਾ ਕਹਿਣਾ ਸੀ ਕਿ ਪਾਣੀ ਕੱਢੋ, ਅਸੀਂ ਇਸ ਵਿੱਚ ਫਸੇ ਪਏ ਹਾਂ।